ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣੇ ਜਿਹੜਾ ਮਛਵਾਲਾ ਸਾਹਿਬ ਦਾ ਸ਼ੀਧੀ ਜੋੜ ਮੇਲਾ ਉਹ 22 30 24 ਨੂੰ ਸ਼ੁਰੂ ਹੋ ਰਿਹਾ ਹੈ ਤੇ ਸੰਗਤ ਨੂੰ ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਆ ਕਿ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਜਿਸ ਮੱਤਵਲੀ ਆਪਾਂ ਆ ਰਹੇ ਆ ਆਪਾਂ ਉਹਦੇ ਸੰਬੰਧ ਦੇ ਵਿੱਚ ਹੀ ਆਈਏ ਤੇ ਹੁੱਲੜਬਾਜੀ ਨਾ ਕਰੀਏ ਕਿਹੜੀ ਜੱਥੇਬੰਦੀ ਹੈ ਤੁਸੀਂ ਬਿਲੋਂਗ ਕਰਦੇ ਹੋ ਬੁੱਢਾ ਦੰਦ ਅੱਛਾ ਜੀ ਹੋਰ ਕੀ ਅਪੀਲ ਹੈ ਜੀ ਤੁਹਾਡੀ ਅਪੀਲ ਇਹੀ ਹੈ ਜੀ ਜਿਹੜੇ ਇੱਥੇ ਆ ਮਕੋਠੇ ਜੇ ਬਿਕ ਰਹੇ ਨੇ ਜਾਂ ਝੋਲੇ ਝਾਲਿਆਂ ਤੋਂ ਠੀਕ ਹੈ ਜੀ ਜੇ ਇੱਕ ਆ ਟਰੈਕਟਰ ਤੇ ਡੈਕ ਵਗੈਰਾ ਲਗਾ ਕੇ ਉਲੜਵਾਜ ਕਰਦੇ ਆਵੇਂ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਆਪਣਾ ਇਹ ਚੀਜ਼ਾਂ ਤੋਂ ਬਰੇਜ ਕਰਨ ਲੰਗਰਾਂ ਨੂੰ ਲੈ ਕੇ ਕੀ ਕਹੋਗੇ ਲੰਗਰਾਂ ਨੂੰ ਅਸੀਂ ਇਹੀ ਕਹਾਂਗੇ ਜੀ ਦੇਖੋ ਸਾਦਾ ਆਪਣਾ ਸਾਦਾ ਲੰਗਰ ਚੱਲੂਗਾ ਤਾਂ ਸਾਰੇ ਨੂੰ ਵਧੀਆ ਤੇ ਕਿਹੜਾ ਆਪਣਾ ਕੋਈ ਵਿਆਹ ਸਮਾਗਮ ਹੈ ਸ਼ਹੀਦੀ ਜੋੜ ਮੇਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਸਪਾਲ ਸਿੰਘ ਪਵਾਦ ਜੀ ਹਾਂਜੀ ਕੀ ਕਹੋਗੇ ਜੀ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਇਹ ਇਹ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਆ 20 21 22 ਸ੍ਰੀ ਚਮਕੌਰ ਸਾਹਿਬ ਆ ਤੇ 22 23 24 ਸਾਡੇ ਮਾਝਾ ਸਾਹਿਬ ਆ ਤੇ 25 26 27 ਫਤਿਹਗੜ ਸਾਹਿਬ ਆ ਮਾਝਾ ਸਾਹਿਬ ਮੈਂ ਕੱਲ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਅੱਜ ਵੀ ਇੱਥੇ ਇਹਨਾਂ ਨੇ ਥੋੜਾ ਜਿਹਾ ਰੌਂਡ ਲਾਏ ਨੇ ਕਿ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ ਕਾਲੇ ਪੀੜੇ ਜੇ ਮੂੰਹ ਬਣਾ ਕੇ ਮੈਂ ਵੇਖਿਆ ਕਈ ਲੈ ਵੀ ਰਹੇ ਸੀ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਬੰਦੇ ਲੈ ਰਹੇ ਨੇ ਕੋਈ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ ਤੁਸੀਂ ਲੈਨੇ ਹੋ ਨਾ ਤਾਂ ਮੂੰਹ ਬਣਾ ਕੇ ਬੱਚਿਆਂ ਦੇ ਲਾਉਂਦੇ ਹੋ ਕਾਲੇ ਪੀੜੇ ਤੁਹਾਡੇ ਲਾਦ ਇਹੋ ਜੀ ਆ ਕੀ ਕਹੂਗਾ ਅੱਗੇ ਤੋਂ ਅਗਲਾ ਵੀ ਸ਼ਰਮ ਕਰੋ ਮਾੜੀ ਮੋਟੀ ਵੀ ਇਹ ਜੇ ਮੂੰਹ ਜੇ ਕਾਲੇ ਪੀੜੇ ਜੇ ਤੁਸੀਂ ਨਾਲ ਉਹ ਤੇ ਵੇਚਣ ਨਾ ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ ਦਾਸ ਨੇ ਕੱਲ ਵੀ ਉਹ ਤੁਸੀਂ ਵੀਡੀਓ ਦੇਖੇ ਲੈਣੀ ਆ ਕੱਲ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜਿਵੇਂ ਨੇ ਮੂੰਹ ਜੇ ਲਾ ਕੇ ਜੇ ਅਸੀਂ ਛੁੱਟੇ ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਰਾਣਾ ਕੁੱਟਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਇਹ ਤੋਂ ਪਹਿਲਾਂ ਸਾਨੂੰ ਇਹ ਸਖਤ ਕਦਮ ਚੁੱਕਣੇ ਪੈਣ ਕਿਸੇ ਦੀ ਡੰਡੇ ਨਾਲ ਸੇਵਾ ਹੋਵੇ ਅਸੀਂ ਨਹੀਂ ਚਾਹੁੰਦੇ ਗੱਲ ਪਰ ਅਸੀਂ ਇਹ ਚਾਹੁੰਦੇ ਆ ਨਿਮਰਤਾ ਨਾਲ ਭਰਾਵੋ ਇਹ ਗੁਰੂ ਪਾਤਸ਼ਾਹ ਦਾ ਘਰਾ ਗੁਰ ਕਲਗੀ ਤਰਪਾਤਸ਼ਰੇ ਕੰਡਿਆਂ ਦੀ ਸੇਤ ਤੇ ਰਾਤ ਕੱਢੀ ਆ ਆਪਣਾ ਸਰਵੰਸ ਬਾਰ ਕੇ ਇਹ ਉਹ ਮਹਾਰਾਜ ਦਾ ਘਰ ਆ ਪਾਸ਼ਾ ਦਾ ਜੇ ਇੱਥੇ ਆ ਕੇ ਕਾਲੇ ਪੁਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹੁਲੜਵਾਜਾਂ ਨੂੰ ਵੀ ਬੇਨਤੀ ਆ ਆਓ ਸ਼ਰਦਾ ਨਾਲ ਪਿਆਰ ਨਾਲ ਆਓ ਮਹਾਰਾਜ ਦਾ ਘਰ ਆ ਸੱਚੇ ਪਾਸ਼ਾ ਦਾ ਪਰ ਜੇ ਤੁਸੀਂ ਇਦਾਂ ਆਉਨੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ ਆਪਣਾ ਦੇਖ ਕੇ ਆਓ ਜਿਹੜੇ ਐਜ ਹੋਣਗੇ ਜਿਹੜੇ ਮੂੰਹ ਜੇ ਲਿੰਦੇ ਨੇ ਲੋਕ ਬੀਬੀਆਂ ਨੂੰ ਭੈਣਾਂ ਨੂੰ ਸਭ ਨੂੰ ਬੇਨਤੀ ਆ ਕਾਲੇ ਪੁਲੇ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਫਤ ਕਰਨਾ ਚਾਹੁੰਦੇ ਹੋ ਬਾਬਾ ਜੋਰਾਵਰ ਸਿੰਘ ਫਤੇਹ ਸਿੰਘ ਦੀ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹਦੇ ਕਾਲੇ ਪੁਲੇ ਜੇ ਮੂੰਹ ਲਾ ਕੇ ਮਾਰਕਸ ਜੇ ਲਾ ਕੇ ਕਿਆ ਪੂਜੇ ਬਣਾਉਣਾ ਚਾਹੁੰਦੇ ਆ ਸਾਡੇ ਆਪਣੇ ਬੰਦੇ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲਿੰਦੇ ਆ ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ ਦੁਕਾਨਾਂ ਵਾਲਿਆਂ ਨੂੰ ਇੱਥੇ ਮਾਛੌੜਾ ਸਾਹਿਬ ਦੇ ਅੰਦਰ ਵੀ ਚਮਕੌਰ ਸਾਹਿਬ ਵੀ ਫਤਿਹਗੜ੍ਹ ਸਾਹਿਬ ਵੀ ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ ਫੇਰ ਨਾ ਕਾਨੂੰਨ ਕਿ ਸਾਡਾ ਨੁਕਸਾਨ ਹੋ ਗਿਆ ਹਾਂ ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜੀ ਜਾਓ ਸਾਨੂੰ ਕੋਈ ਲਾਇਲਾ ਦੇਣਾ ਨਹੀਂ ਪਰ ਸਾਡੇ ਸ਼ਹੀਦੀ ਦਿਹਾੜੇ ਆ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਾਲ ਪੁਰਖ ਦੀ ਕਿਰਪਾ ਨਾਲ ਜਿਨੇ ਸਾਰਾ ਸਰਬੰਸ ਵਾਰਿਆ ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਹ ਜੇ ਮਾਰਕਸ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਪਰਵਾਉ ਮੋ ਟੋਪੀਆਂ ਵੇਚ-ਵਿਰ ਕੇ ਇਹੋ ਜਿਹੇ ਕੰਮ ਕਰੋ ਨਹੀਂ ਨਹੀਂ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੌਮ ਦੀ ਸੇਵਾ ਕਰੋ ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ ਹਰੇਕ ਸਿੱਖ ਨੂੰ ਬੇਨਤੀ ਆ ਭਾਵੇਂ ਉਹ ਸਹਿਜ ਤਾਰੀ ਆ ਭਾਵੇਂ ਅਮਰਤਾਰੀ ਆ ਵੀ ਜਦੋਂ ਵੀ ਤੁਹਾਨੂੰ ਉਹ ਮੂੰਹ ਜੇ ਵਾਲੇ ਮਿਲਦੇ ਆ ਨਾ ਕਾਲੇ ਪੀਲੇ ਲਾਏ ਵਾਲੇ ਉਹਨਾਂ ਨੂੰ ਪ੍ਰੇਰੋ ਪ੍ਰੇਮ ਨਾਲ ਸਮਝਾਓ ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇਥੋਂ ਇੱਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹ ਕੀ ਸੀ ਜੀ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਰ ਦੇ ਕੇ ਆਏ ਸੀ ਕਿ ਜੀ ਵੀ ਜਿਹੜੇ ਬੰਦੇ ਇੱਥੇ ਹੁੱਲੜਵਾਜ ਹੁੱਲੜਵਾਜੀ ਕਰਦੇ ਆ ਇਹ ਹੁੱਲੜਵਾਜ ਚਾਉਂਦੇ ਨੇ ਜਦੋਂ ਅਸੀਂ ਕਹਿ ਚੁੱਕੇ ਆ ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਆ ਵੀ ਇਹ ਫਿਰ ਫਿਰ ਕਿਉਂ ਇੱਕ ਇਦਾਂ ਕਰਦੇ ਨੇ ਪਰ ਇਹਨਾਂ ਨੂੰ ਆਪ ਵੀ ਚਾਹੀਦਾ ਨਾ ਗੁਰੂ ਘਰ ਆ ਇਹ ਇਹ ਜੇ ਮੂੰਹ ਬਣਾ ਕੇ ਵੇਚਣਾ ਤਾਂ ਕੀ ਕੰਮ ਇਹ ਕਾਦੇ ਪੈਸੇ ਆ ਕਿਉਂ ਵੇਚਦੇ ਹੋ ਪੰਜਾਬ ਤੁਸੀਂ ਇਦਾਂ ਤੇ ਮੀਟ ਸ਼ਰਾਬ ਵਾਲਿਆਂ ਨੂੰ ਬੇਨਤੀ ਆ ਜੇ ਅਸੀਂ ਕਿਤੇ ਤੇ ਫੜ ਲੇ ਤਿੰਨ ਦਿਨ ਤੇ ਇਸ ਪ੍ਰਸ਼ਾਸਨ ਚਾਰ ਦਿਨ ਜੀ ਅਸੀਂ ਲਿਖ ਕੇ ਦਿੱਤਾ ਹੋਇਆ ਮਾਚਵਾੜਾ ਸਾਹਿਬ ਦਾ ਕੋਈ ਠੇਕਾ ਕੋਈ ਮੀਟ ਵਾਲੀ ਦੁਕਾਨ ਜਾਂ ਕੋਈ ਹੁੱਲੜਵਾਜ ਬਾਜ ਜੇ ਖੁੱਲਿਆ ਦੇਖ ਲਿਆ ਸੀ ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ ਜੀ ਸਾਡੀ ਇਹ ਬੇਨਤੀ ਆ ਅਸੀਂ ਨਹੀਂ ਚਾਹੁੰਦੇ ਅਸੀਂ ਸ਼ਾਂਤੀ ਚਾਹੁੰਦੇ ਆ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਹਰੇਕ ਨੂੰ ਹੱਥ ਬੰਨ੍ਹ ਕੇ ਕਹਿਆ ਜੇ ਹੱਥ ਜੋੜੇ ਦੇ ਬੰਦਾ ਨਾ ਸਮਝੇ ਤੇ ਸੰਗਤ ਫੈਸਲਾ ਕਰੇ ਉਹਦਾ ਬਿਗੜੇ ਤਗੜੇ ਦਾ ਪੀਰ ਕੌਣ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ